ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਅਕਬਰ ਬਾਦਸ਼ਾਹ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਗੋਇੰਦਵਾਲ ਸਾਹਿਬ ਆਇਆ ਤੇ ਸੇਵਾਦਾਰਾਂ ਨੇ ਤੀਸਰੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਅਕਬਰ ਬਾਦਸ਼ਾਹ, ਆਪ ਜੀ ਦੇ ਦਰਸ਼ਨ ਕਰਨ ਲਈ ਆਇਆ ਹਾਂ। ਗੁਰੂ ਜੀ ਨੇ ਫਰਮਾਇਆ ਕਿ ਅਕਬਰ ਬਾਦਸ਼ਾਹ ਨੂੰ ਪਹਿਲਾਂ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਛਕਾਓ। ਸੇਵਾਦਾਰ ਅਕਬਰ ਬਾਦਸ਼ਾਹ ਨੂੰ ਲੰਗਰ ਘਰ ਵਿੱਚ ਲੈ ਗਏ। ਸੇਵਾਦਾਰਾਂ ਨੇ ਅਕਬਰ ਬਾਦਸ਼ਾਹ ਨੂੰ ਦੱਸਿਆ ਕਿ ਗੁਰੂ ਘਰ ਵਿੱਚ ਇਹ ਮਰਿਆਦਾ ਹੈ ਕਿ ਜਿਹੜਾ ਵੀ ਬੰਦਾ ਗੁਰੂ ਘਰ ਵਿੱਚ ਆਉਂਦਾ ਹੈ, ਭਾਵੇਂ ਉਹ ਰਾਜਾ ਹੋਵੇ, ਭਾਵੇਂ ਉਹ ਭਿਖਾਰੀ ਹੋਵੇ, ਉਹ ਪੰਗਤ ਵਿੱਚ ਬੈਠ ਕੇ ਲੰਗਰ ਛਕਦਾ ਹੈ। ਅਕਬਰ ਬਾਦਸ਼ਾਹ ਜ਼ਮੀਨ ਤੇ ਤੱਪੜ ਦੇ ਉੱਪਰ ਪੰਗਤ ਦੇ ਵਿੱਚ ਬੈਠ ਗਿਆ। ਲੰਗਰ ਵਿੱਚ ਦਾਲ ਪ੍ਰਸ਼ਾਦੇ ਦੇ ਨਾਲ ਖੀਰ ਜ਼ਰੂਰ ਹੁੰਦੀ ਸੀ। ਉਸ ਸਮੇਂ ਖੀਰ ਬਹੁਤ ਹੀ ਵਧੀਆ ਢੰਗ ਦੇ ਨਾਲ ਬਣਾਈ ਜਾਂਦੀ ਸੀ। ਸੰਗਤਾਂ ਘਰਾਂ ਤੋਂ ਦੁੱਧ ਲੈ ਕੇ ਆਉਂਦੀਆਂ ਸਨ। ਖੀਰ ਗੋਇੰਦਵਾਲ ਸਾਹਿਬ ਲੰਗਰ ਘਰ ਵਿੱਚ ਹੀ ਬਣਾਈ ਜਾਂਦੀ ਸੀ। ਖੀਰ ਹੌਲੀ-ਹੌਲੀ ਮੱਠੀ ਮੱਠੀ ਅੱਗ ਤੇ ਕੜ੍ਹ ਕੜ੍ਹ ਕੇ ਬਣਾਈ ਜਾਂਦੀ ਸੀ। ਉਸ ਵਿੱਚ ਦੇਸੀ ਘਿਓ ਵੀ ਪਾਇਆ ਜਾਂਦਾ ਸੀ। ਇਸ ਤਰ੍ਹਾਂ ਬਣੀ ਹੋਈ ਖੀਰ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਸੀ। ਅਕਬਰ ਬਾਦਸ਼ਾਹ ਨੂੰ ਖਾਣ ਲਈ ਖੀਰ ਦਿੱਤੀ ਗਈ। ਅਕਬਰ ਬਾਦਸ਼ਾਹ ਨੇ ਪਹਿਲਾਂ ਕਦੇ ਖੀਰ ਨਾ ਦੇਖੀ ਸੀ, ਨਾ ਹੀ ਖਾਧੀ ਸੀ। ਜਦੋਂ ਅਕਬਰ ਬਾਦਸ਼ਾਹ ਨੇ ਉਹ ਖੀਰ ਖਾਧੀ ਤਾਂ ਉਸ ਨੂੰ ਉਹ ਖੀਰ ਬਹੁਤ ਹੀ ਜ਼ਿਆਦਾ ਸਵਾਦ ਲੱਗੀ। ਫਿਰ ਅਕਬਰ ਬਾਦਸ਼ਾਹ ਨੇ ਆਪਣੇ ਹੱਥ ਧੋਤੇ। ਹੱਥ ਧੋਣ ਤੋਂ ਬਾਅਦ ਅਕਬਰ ਬਾਦਸ਼ਾਹ ਨੂੰ ਬਾਉਲੀ ਸਾਹਿਬ ਤੇ ਲੈ ਗਏ ਤੇ ਬਾਉਲੀ ਸਾਹਿਬ ਤੇ ਅਕਬਰ ਬਾਦਸ਼ਾਹ ਨੇ ਜਲਦਾ ਚੁੱਲ੍ਹਾ ਲਿਆ ਤੇ ਜਦੋਂ ਅਕਬਰ ਬਾਦਸ਼ਾਹ ਨੇ ਗੋਇੰਦਵਾਲ ਸਾਹਿਬ ਸਾਰੀ ਮਰਿਆਦਾ ਤੇ ਸਾਰਾ ਪ੍ਰਬੰਧ ਦੇਖਿਆ ਤਾਂ ਉਸਨੇ ਕਿਹਾ ਕਿ ਦਰਬਾਰ ਬਹੁਤ ਹੀ ਸੋਹਣਾ ਹੈ, ਇੱਥੇ ਦੀ ਮਰਿਆਦਾ ਵੀ ਬਹੁਤ ਵਧੀਆ ਹੈ, ਇੱਥੇ ਸਾਰਿਆਂ ਨੂੰ ਇੱਕੋ ਸਮਾਨ ਸਮਝਿਆ ਜਾਂਦਾ ਹੈ, ਇੱਥੇ ਸਾਰਿਆਂ ਨੂੰ ਪੰਗਤ ਵਿੱਚ ਬਿਠਾ ਕੇ ਲੰਗਰ ਛਕਾਇਆ ਜਾਂਦਾ ਹੈ। ਲੰਗਰ ਵਿੱਚ ਸਭ ਤੋਂ ਜ਼ਿਆਦਾ ਸਵਾਦ ਚੀਜ਼ ਖੀਰ ਖਾਣ ਲਈ ਦਿੱਤੀ ਜਾਂਦੀ ਹੈ। ਅਕਬਰ ਬਾਦਸ਼ਾਹ ਵਾਰ-ਵਾਰ ਖੀਰ ਦੀ ਬਹੁਤ ਤਾਰੀਫ ਕਰ ਰਿਹਾ ਸੀ। ਜਦੋਂ ਅਕਬਰ ਬਾਦਸ਼ਾਹ ਤੀਸਰੇ ਪਾਤਸ਼ਾਹ ਜੀ ਦੇ ਕੋਲ ਗਿਆ ਤੇ ਉਸਨੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਤਾਂ ਉਸਦੇ ਮਨ ਨੂੰ ਬੜੀ ਸ਼ਾਂਤੀ ਆਈ। ਤੀਸਰੇ ਪਾਤਸ਼ਾਹ ਜੀ ਨੇ ਅਕਬਰ ਬਾਦਸ਼ਾਹ ਜੀ ਨੂੰ ਬਚਨ ਕੀਤੇ ਕਿ ਅਕਬਰ ਬਾਦਸ਼ਾਹ, ਤੂੰ ਬਹੁਤ ਕਰਮਾਂ ਵਾਲਾ ਹੈ, ਤੂੰ ਚੰਗਾ ਇਨਸਾਫ ਕਰਿਆ ਕਰ। ਹਿੰਦੂ, ਮੁਸਲਮਾਨ, ਈਸਾਈ, ਸਿੱਖ ਸਾਰਿਆਂ ਵਿੱਚ ਉਸ ਪਰਮਾਤਮਾ ਦੀ ਜੋਤ ਹੈ, ਜਾਨਵਰਾਂ ਦੇ ਵਿੱਚ ਵੀ ਉਸ ਦੀ ਹੀ ਜੋਤ ਹੈ, ਤੂੰ ਕੋਈ ਮਾੜਾ ਕੰਮ ਨਾ ਕਰਿਆ ਕਰ। ਇਹ ਬਚਨ ਸੁਣ ਕੇ ਅਕਬਰ ਬਾਦਸ਼ਾਹ ਨੇ ਤੀਸਰੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮੇਰੀ ਲੱਤ ਦੇ ਵਿੱਚ ਰੀਹ ਦਾ ਦਰਦ ਰਹਿੰਦਾ ਹੈ, ਜਿਸ ਕਰਕੇ ਮੈਂ ਹੁੱਕਾ ਪੀਣਾ ਨਹੀਂ ਛੱਡ ਸਕਦਾ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦਾ ਇਹ ਲਿਖਿਆ ਹੋਇਆ ਹੈ ਕਿ ਹੁੱਕਾ ਕਿੱਥੋਂ ਤੇ ਕਿਵੇਂ ਚੱਲਿਆ। ਜਦੋਂ ਅਕਬਰ ਬਾਦਸ਼ਾਹ ਦੀ ਲੱਤ ਦੇ ਵਿੱਚ ਰੀਹ ਦਾ ਦਰਦ ਹੁੰਦਾ ਸੀ ਤਾਂ ਅਕਬਰ ਬਾਦਸ਼ਾਹ ਨੇ ਸਾਰੇ ਪੰਡਤਾਂ ਨੂੰ ਇਕੱਠਿਆਂ ਕਰਕੇ ਕਿਹਾ ਕਿ ਮੇਰੀ ਲੱਤ ਵਿੱਚੋਂ ਰੀਹ ਦਾ ਦਰਦ ਹਟਾਓ। ਉਸਨੇ ਕਿਹਾ ਕਿ ਜੇ ਮੇਰੀ ਰੀਹ ਦਾ ਦਰਦ ਨਾ ਹਟਿਆ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਜੇਲ੍ਹ ਦੇ ਵਿੱਚ ਬੰਦ ਕਰ ਦੇਵਾਂਗਾ। ਪੰਡਤਾਂ ਨੇ ਬੜੇ ਹੀ ਯਤਨ ਕੀਤੇ ਤੇ ਅਕਬਰ ਬਾਦਸ਼ਾਹ ਦੀ ਲੱਤ ਦੇ ਵਿੱਚੋਂ ਦਰਦ ਬੰਦ ਕਰਨ ਦੇ ਪੰਡਤਾਂ ਨੇ ਮੰਤਰਾਂ ਦਾ ਜਾਪ ਕਰਕੇ ਅਕਬਰ ਬਾਦਸ਼ਾਹ ਦੇ ਧਾਗੇ ਤਵੀਤ ਬੰਨੇ, ਪਰ ਕਿਸੇ ਵੀ ਚੀਜ਼ ਦੇ ਨਾਲ ਅਕਬਰ ਬਾਦਸ਼ਾਹ ਦੇ ਰੀਹ ਦਾ ਦਰਦ ਨਾ ਹਟਿਆ। ਪੰਡਤਾਂ ਨੇ ਸੋਚਿਆ ਕਿ ਜੇ ਅਕਬਰ ਨੂੰ ਕਿਹਾ ਕਿ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਸਾਡੇ ਤਾਂ ਹੱਥ ਖੜ੍ਹੇ ਹਨ, ਤਾਂ ਅਕਬਰ ਬਾਦਸ਼ਾਹ ਨੇ ਸਾਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ ਹੈ। ਜ਼ਿਆਦਾਤਰ ਪੰਡਤ ਚੁਸਤੀ ਚਲਾਕੀ ਨਾਲ ਹੀ ਕੰਮ ਚਲਾਉਂਦੇ ਸਨ। ਪੰਡਤਾਂ ਨੇ ਇੱਕ ਛੋਟਾ ਜਿਹਾ ਸੋਨੇ ਦਾ ਹੁੱਕਾ ਤਿਆਰ ਕੀਤਾ ਤੇ ਉਸ ਨੂੰ ਇੱਕ ਪਾਈਪ ਭਾਵ ਭਾਵ ਡੰਡੀ ਲਗਾਈ। ਫਿਰ ਹੁੱਕੇ ਦੇ ਵਿੱਚ ਅੱਕ ਦੇ ਪੌਦੇ ਦੇ ਟੂਸੇ ਪਾਏ। ਉਸ ਟੂਸਿਆਂ ਦੇ ਵਿੱਚ ਇੱਕ ਗਿਰੀ ਜਿਹੀ ਹੁੰਦੀ ਹੈ, ਉਸ ਵਿੱਚ ਬਹੁਤ ਨਸ਼ਾ ਹੁੰਦਾ ਹੈ। ਉਹਨਾਂ ਨੇ ਉਹ ਗਿਰੀ ਤੇ ਅੱਕ ਵਿੱਚੋਂ ਜਿਹੜਾ ਦੁੱਧ ਨਿਕਲਦਾ ਹੈ ਉਹ ਚਲਮ ਵਿੱਚ ਪਾ ਦਿੱਤਾ। ਫਿਰ ਪੰਡਤਾਂ ਨੇ ਉਹ ਹੁੱਕਾ ਰਾਜੇ ਦੇ ਕੋਲ ਲਿਆ ਕੇ ਕਿਹਾ, ਸਾਡੀ ਜੋਤਿਸ਼ ਵਿੱਦਿਆ ਇਹ ਕਹਿ ਰਹੀ ਹੈ ਕਿ ਇਸ ਹੁੱਕੇ ਨੂੰ ਪੀਣ ਨਾਲ ਤੁਹਾਡਾ ਰੀਹ ਦਾ ਦਰਦ ਬੰਦ ਹੋ ਜਾਵੇਗਾ। ਉਹ ਹੁੱਕਾ ਅਕਬਰ ਬਾਦਸ਼ਾਹ ਪੀਣ ਲੱਗ ਪਿਆ। ਹੁੱਕਾ ਪੀਣ ਨਾਲ ਅਕਬਰ ਬਾਦਸ਼ਾਹ ਨੂੰ ਨਸ਼ਾ ਹੋ ਜਾਂਦਾ ਸੀ, ਜਿਸ ਕਰਕੇ ਰੀਹ ਦਾ ਦਰਦ ਜ਼ਿਆਦਾ ਮਹਿਸੂਸ ਨਹੀਂ ਹੁੰਦਾ ਸੀ। ਜਦੋਂ ਅਕਬਰ ਬਾਦਸ਼ਾਹ ਹੁੱਕਾ ਪੀਣ ਲੱਗ ਪਿਆ ਤਾਂ ਉਸ ਨਾਲ ਧੂੰਆਂ ਹੋਣ ਲੱਗ ਪਿਆ ਤੇ ਅਕਬਰ ਬਾਦਸ਼ਾਹ ਦੇ ਵਜ਼ੀਰ ਕਿੰਤੂ ਪਰੰਤੂ ਕਰਨ ਲੱਗ ਪਏ ਕਿ ਅਕਬਰ ਬਾਦਸ਼ਾਹ ਹੁੱਕਾ ਪੀਂਦਾ ਹੈ। ਉਹਨਾਂ ਕਿਹਾ ਕਿ ਅਸੀਂ ਤੇਰੇ ਕੋਲ ਵਜ਼ੀਰੀ ਨਹੀਂ ਕਰਨੀ। ਫਿਰ ਅਕਬਰ ਬਾਦਸ਼ਾਹ ਨੇ ਇਹ ਐਲਾਨ ਕਰ ਦਿੱਤਾ ਕਿ ਮੈਂ ਵਜ਼ੀਰ ਉਸੇ ਨੂੰ ਰੱਖੂੰਗਾ ਜਿਹੜਾ ਮੇਰੇ ਕੋਲ ਬੈਠ ਕੇ ਮੇਰੇ ਨਾਲ ਹੁੱਕਾ ਪੀਵੇਗਾ। ਫਿਰ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਉਸੇ ਵਜ਼ੀਰ ਵੀ ਹੁੱਕਾ ਪੀਣ ਲੱਗ ਪਏ। ਅਕਬਰ ਬਾਦਸ਼ਾਹ ਨੇ ਹੁੱਕੇ ਦੀ ਦੁਕਾਨ ਹੀ ਖੋਲ੍ਹ ਦਿੱਤੀ। ਅਕਬਰ ਬਾਦਸ਼ਾਹ ਨੇ ਕਿਹਾ ਕਿ ਜਿਸ ਨੇ ਮੈਨੂੰ ਮਿਲਣ ਆਉਣਾ ਹੋਵੇ ਉਹ ਪਹਿਲਾਂ ਹੁੱਕੇ ਦਾ ਸੂਟਾ ਲਾ ਕੇ ਫਿਰ ਮੇਰੇ ਕੋਲ ਆਵੇ। ਹਿੰਦੂ ਲੋਕ ਬਹੁਤ ਡਰਦੇ ਸਨ। ਹਿੰਦੂਆਂ ਦੇ ਵਿੱਚ ਜੋ ਲਾਲਾ ਸ਼ਬਦ ਚੱਲਦਾ ਹੈ ਉਹ ਇਸੇ ਕਰਕੇ ਹੀ ਚੱਲਿਆ ਹੈ। ਅਕਬਰ ਬਾਦਸ਼ਾਹ ਨੇ ਤੀਸਰੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਜੀ ਮੇਰਾ ਰੀਹ ਦਾ ਦਰਦ ਰਹਿੰਦਾ ਹੈ, ਜਿਸ ਕਰਕੇ ਮੈਂ ਹੁੱਕਾ ਛੱਡ ਨਹੀਂ ਸਕਦਾ। ਤੀਸਰੇ ਪਾਤਸ਼ਾਹ ਜੀ ਨੇ ਅਕਬਰ ਬਾਦਸ਼ਾਹ ਨੂੰ ਬਚਨ ਕੀਤਾ ਕਿ ਬਾਦਸ਼ਾਹ, ਹੁੱਕਾ ਛੱਡਣ ਦੀ ਕਿਹੜੀ ਗੱਲ ਹੈ, ਤੇਰਾ ਹੁੱਕਾ ਅਸੀਂ ਅੱਜ ਹੀ ਛੁਡਾ ਦਿੰਦੇ ਹਾਂ। ਤੀਸਰੇ ਪਾਤਸ਼ਾਹ ਜੀ ਨੇ ਅਕਬਰ ਬਾਦਸ਼ਾਹ ਨੂੰ ਪੁੱਛਿਆ ਕਿ ਤੂੰ ਲੰਗਰ ਵਿੱਚ ਖੀਰ ਖਾਧੀ ਸੀ? ਅਕਬਰ ਬਾਦਸ਼ਾਹ ਨੇ ਕਿਹਾ ਕਿ ਹਾਂਜੀ, ਮੈਂ ਖੀਰ ਖਾਧੀ ਸੀ, ਮੈਨੂੰ ਉਹ ਬਹੁਤ ਸਵਾਦ ਲੱਗੀ। ਤੀਸਰੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਤੂੰ ਹੁਣ ਫਿਰ ਤੁਰ ਕੇ ਵੇਖ। ਜਦੋਂ ਅਕਬਰ ਬਾਦਸ਼ਾਹ ਨੇ ਤੁਰ ਕੇ ਦੇਖਿਆ ਤਾਂ ਉਸ ਦੀ ਲੱਤ ਵਿੱਚ ਦਰਦ ਭੋਰਾ ਵੀ ਨਹੀਂ ਹੋਇਆ। ਅਕਬਰ ਬਾਦਸ਼ਾਹ ਬੜਾ ਹੈਰਾਨ ਹੋਇਆ ਤੇ ਗੁਰੂ ਜੀ ਨੇ ਅਕਬਰ ਬਾਦਸ਼ਾਹ ਨੂੰ ਕਿਹਾ ਕਿ ਤੂੰ ਦਰਬਾਰ ਸਾਹਿਬ ਦੇ ਵਿੱਚ ਸਾਰੇ ਗੇੜੇ ਦੇ ਕੇ ਦੇਖ। ਅਕਬਰ ਬਾਦਸ਼ਾਹ ਦਰਬਾਰ ਸਾਹਿਬ ਵਿੱਚ ਸਾਰੇ ਗੇੜਾ ਦੇ ਕੇ ਫਿਰ ਗੁਰੂ ਜੀ ਦੇ ਕੋਲ ਆਇਆ ਤੇ ਕਹਿਣ ਲੱਗਾ, ਗੁਰੂ ਜੀ, ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਮੇਰੇ ਕਦੇ ਰੀਹ ਦਾ ਦਰਦ ਹੋਇਆ ਹੀ ਨਹੀਂ, ਮੇਰਾ ਦਰਦ ਬਿਲਕੁਲ ਠੀਕ ਹੈ। ਤੀਸਰੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਕਬਰ ਬਾਦਸ਼ਾਹ, ਹੁਣ ਤੇਰਾ ਮਨ ਕਿਵੇਂ ਹੈ?
ਅਕਬਰ ਬਾਦਸ਼ਾਹ ਨੇ ਕਿਹਾ, ਜੀ ਮੇਰਾ ਮਨ ਤਾਂ ਇਸ ਤਰ੍ਹਾਂ ਹੈ ਕਿ ਮੈਂ ਬਾਦਸ਼ਾਹੀ ਛੱਡ ਕੇ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਵਿੱਚ ਰਹਾਂ। ਤੀਸਰੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਕਬਰ ਬਾਦਸ਼ਾਹ, ਇਹ ਕਿਹੜੀ ਗੱਲ ਹੈ, ਤੂੰ ਬਾਦਸ਼ਾਹੀ ਵੀ ਕਰ, ਪਰ ਤੂੰ ਬਾਦਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਦੇ ਅਨੁਸਾਰ ਕਰ। ਅਕਬਰ ਬਾਦਸ਼ਾਹ ਨੇ ਹੱਥ ਜੋੜ ਕੇ ਕਿਹਾ, ਜੀ ਸੱਤ ਬਚਨ। ਅਕਬਰ ਬਾਦਸ਼ਾਹ ਬਾਬਰ ਦਾ ਪੜੋਤੜਾ ਸੀ। ਅਕਬਰ ਬਾਦਸ਼ਾਹ ਨੂੰ ਪਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੇ ਬਾਬੇ ਬਾਬਰ ਦੀਆਂ ਚੱਕੀਆਂ ਚਲਾ ਦਿੱਤੀਆਂ ਸਨ। ਅਕਬਰ ਬਾਦਸ਼ਾਹ ਨੇ ਤੀਸਰੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਮੱਥਾ ਟੇਕਿਆ ਤੇ ਸੱਤ ਲਕੀਰਾਂ ਕੱਢੀਆਂ ਤੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਹੁੱਕਾ ਨਹੀਂ ਪੀਂਦਾ। ਹੁੱਕਾ ਬੰਦ ਕਰਨ ਦੇ ਬਹੁਤ ਯਤਨ ਕੀਤੇ ਗਏ, ਪਰ ਜੋ ਮਾੜੀ ਸ਼ੁਰੂ ਹੋ ਜਾਂਦੀ ਹੈ ਉਹ ਖਤਮ ਨਹੀਂ ਹੁੰਦੀ। ਅਕਬਰ ਬਾਦਸ਼ਾਹ ਨੇ ਤੀਸਰੇ ਪਾਤਸ਼ਾਹ ਜੀ ਦੇ ਸਿੱਖ ਸੇਵਕਾਂ ਨੂੰ ਪੁੱਛਿਆ ਕਿ ਇਹ ਇੰਨਾ ਵੱਡਾ ਲੰਗਰ ਕਿਵੇਂ ਚੱਲਦਾ ਹੈ, ਲੰਗਰ ਵਾਸਤੇ ਇੰਨਾ ਰਾਸ਼ਨ ਕਿੱਥੋਂ ਆਉਂਦਾ ਹੈ? ਬਾਬਾ ਬੁੱਢਾ ਜੀ ਨੇ ਅਕਬਰ ਬਾਦਸ਼ਾਹ ਨੂੰ ਦੱਸਿਆ ਕਿ ਇਹ ਲੰਗਰ ਸਿੱਖਾਂ ਦੇ ਦਸਵੰਧ ਨਾਲ ਚੱਲਦਾ ਹੈ। ਜੋ ਪੱਕੇ ਗੁਰਸਿੱਖ ਹਨ ਉਹ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਲੈ ਕੇ ਆਉਂਦੇ ਹਨ। ਉਸ ਦਸਵੰਧ ਦੇ ਨਾਲ ਲੰਗਰ ਦਾ ਸਾਰਾ ਰਾਸ਼ਨ ਆਉਂਦਾ ਹੈ, ਫਿਰ ਇਹ ਲੰਗਰ ਬਣਦਾ ਹੈ। ਅਕਬਰ ਬਾਦਸ਼ਾਹ ਨੇ ਕਿਹਾ ਕਿ ਜੇ ਕਦੇ ਸਿੱਖ ਨਾ ਆ ਸਕਣ ਤੇ ਦਸਵੰਧ ਨਾ ਲਿਆ ਹੋਵੇ ਤਾਂ ਫਿਰ? ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਸਿੱਖ ਇੰਨੇ ਪੱਕੇ ਹਨ, ਭਾਵੇਂ ਮੀਂਹ, ਹਨੇਰੀ, ਤੂਫਾਨ, ਗਰਮੀ, ਸਰਦੀ ਕੁਝ ਵੀ ਹੋਵੇ, ਸਿੱਖ ਕਦੇ ਵੀ ਨਹੀਂ ਰੁਕਦੇ। ਸਿੱਖਾਂ ਦਾ ਪੱਕਾ ਪ੍ਰਣ ਕੀਤਾ ਹੋਇਆ ਹੈ ਕਿ ਗੁਰੂ ਜੀ ਦੇ ਕੋਲ ਆਉਣਾ ਹੀ ਆਉਣਾ ਹੈ। ਇਹ ਸੁਣ ਕੇ ਅਕਬਰ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਸਿੱਖ ਇੰਨੇ ਪੱਕੇ ਹਨ? ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਸਿੱਖ ਇੰਨੇ ਪੱਕੇ ਹਨ। ਅਕਬਰ ਨੇ ਪੁੱਛਿਆ ਕਿ ਤੀਸਰੇ ਪਾਤਸ਼ਾਹ ਜੀ ਦਾ ਕਿੰਨਾ ਪਰਿਵਾਰ ਹੈ? ਗੁਰੂ ਜੀ ਦੀਆਂ ਦੋ ਪੋਤਰੀਆਂ ਤੇ ਦੋ ਪੁੱਤਰ ਹਨ। ਫਿਰ ਅਕਬਰ ਬਾਦਸ਼ਾਹ ਆਪਣੇ ਮਹਿਲਾਂ ਵਿੱਚ ਵਾਪਸ ਚਲਾ ਗਿਆ। ਮਹਿਲਾਂ ਵਿੱਚ ਜਾ ਕੇ ਅਕਬਰ ਬਾਦਸ਼ਾਹ ਨੇ ਆਪਣੇ ਵਜ਼ੀਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਗੁਰੂ ਜੀ ਦੇ ਵਾਸਤੇ ਪੰਜ ਕਿੱਲਿਆਂ ਦਾ ਇੱਕ ਪੱਟਾ ਲਿਖ ਦਿੱਤਾ। ਉਸ ਤੋਂ ਬਾਅਦ ਅਕਬਰ ਬਾਦਸ਼ਾਹ ਗੁਰੂ ਤੀਸਰੇ ਪਾਤਸ਼ਾਹ ਜੀ ਦੇ ਕੋਲ ਬੜੇ ਮਾਣ ਦੇ ਨਾਲ ਆਇਆ ਤੇ ਕਹਿਣ ਲੱਗਿਆ ਕਿ ਸੱਚੇ ਪਾਤਸ਼ਾਹ ਜੀ, ਮੈਂ ਆਹ ਦੋ ਕਿੱਲਿਆਂ ਦਾ ਪੱਟਾ ਤੁਹਾਨੂੰ ਦਿੰਦਾ ਹਾਂ। ਤੁਹਾਡੇ ਕੋਲ ਸਿੱਖ ਸੇਵਾਦਾਰ ਬਹੁਤ ਹਨ, ਉਹ ਇਹਨਾਂ ਦੋ ਕਿੱਲਿਆਂ ਦੇ ਵਿੱਚ ਖੇਤੀ ਬੀਜ ਲਿਆ ਕਰਨ। ਮੇਰੇ ਇਹਨਾਂ ਪੰਜੀ ਕਿੱਲਿਆਂ ਦੇ ਨਾਲ ਰਹਿੰਦੀ ਦੁਨੀਆ ਤੱਕ ਤੁਹਾਡਾ ਲੰਗਰ ਚੱਲੇ। ਗੁਰੂ ਜੀ ਨੇ ਫਰਮਾਇਆ, ਨਹੀਂ ਅਕਬਰ ਬਾਦਸ਼ਾਹ, ਲੰਗਰ ਦੇ ਵਿੱਚ ਤਾਂ ਅਸੀਂ ਜਿਹੜੇ ਸਿੱਖ ਧਰਮ ਦੀ ਕਿਰਤ ਕਰਕੇ ਦਸਵੰਧ ਲੈ ਕੇ ਆਉਂਦੇ ਹਨ, ਉਹਨਾਂ ਦੀ ਹੀ ਸੇਵਾ ਵਰਤਣੀ ਹੈ, ਅਸੀਂ ਖੇਤੀ ਨਹੀਂ ਕਰਨੀ। ਗੁਰੂ ਜੀ ਨੇ ਬਚਨ ਕੀਤਾ ਕਿ ਸਾਡੀ ਖੇਤੀ ਤਾਂ ਨਾਮ ਜਪਣਾ ਤੇ ਨਾਮ ਜਪਾਉਣਾ ਹੈ, ਸਾਡੀ ਖੇਤੀ ਤਾਂ ਨਸ਼ਾ ਛੁਡਾਉਣਾ, ਮਾੜੇ ਕੰਮਾਂ ਤੋਂ ਹਟਾਉਣਾ ਹੈ, ਸਿੱਖ ਦੇ ਜੀਵਨ ਦਾ ਪਲਟਾ ਲਿਆਉਣਾ ਹੈ। ਗੁਰੂ ਜੀ ਨੇ ਅਕਬਰ ਬਾਦਸ਼ਾਹ ਤੋਂ ਪੰਜੀ ਕਿੱਲੇ ਨਹੀਂ ਲਏ। ਅਕਬਰ ਬਾਦਸ਼ਾਹ ਗੁਰੂ ਜੀ ਕੋਲੋਂ ਬਾਹਰ ਆ ਕੇ ਢਿੱਲਾ ਜਿਹਾ ਹੋ ਕੇ ਬੈਠ ਗਿਆ ਤੇ ਸੋਚਣ ਲੱਗਾ ਕਿ ਫਿਰ ਅਕਬਰ ਬਾਦਸ਼ਾਹ ਨੇ ਬਾਬਾ ਬੁੱਢਾ ਜੀ ਤੇ ਹੋਰ ਸਿੱਖ ਸੇਵਕਾਂ ਨੂੰ ਕਿਹਾ ਕਿ ਮੈਂ ਤਾਂ ਪੰਜੀ ਕਿੱਲੇ ਦੇਣ ਦੀ ਸਹੁੰ ਖਾ ਕੇ ਆਇਆ ਹਾਂ, ਮੈਂ ਇਹ ਪੰਜੀ ਕਿੱਲੇ ਦੇ ਕੇ ਹੀ ਜਾਣੇ ਹਨ। ਹੁਣ ਮੈਨੂੰ ਦੱਸੋ ਕਿ ਇਹ ਪੰਜੀ ਕਿੱਲੇ ਮੈਂ ਕਿਸ ਨੂੰ ਦੇਵਾਂ? ਫਿਰ ਬਾਬਾ ਬੁੱਢਾ ਜੀ ਤੇ ਸਿੱਖ ਸੇਵਕਾਂ ਨੇ ਵਿਚਾਰ ਕਰਦੇ ਅਕਬਰ ਬਾਦਸ਼ਾਹ ਨੂੰ ਕਿਹਾ ਕਿ ਗੁਰੂ ਜੀ ਦੀ ਵੱਡੀ ਪੁੱਤਰੀ ਬੀਬੀ ਭਾਨੀ ਜੀ ਹਨ, ਇਹ ਪੰਜੀ ਕਿੱਲੇ ਉਹਨਾਂ ਨੂੰ ਦੇ ਦੇਵੋ। ਹੁਣ ਇਹ ਜੋ ਕੁਝ ਵੀ ਹੋ ਰਿਹਾ ਸੀ, ਉਹ ਨਿਰੰਕਾਰ ਹੀ ਕਰਵਾ ਰਿਹਾ ਸੀ, ਕਿਉਂਕਿ ਨਿਰੰਕਾਰ ਨੇ ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਤੀਰਥ ਪ੍ਰਗਟ ਕਰਨਾ ਸੀ। ਅਕਬਰ ਬਾਦਸ਼ਾਹ ਨੇ ਉਹ ਪੰਜੀ ਕਿੱਲੇ ਦਾ ਪਟਾ ਬੀਬੀ ਭਾਨੀ ਜੀ ਦੇ ਨਾਮ ਲਿਖ ਦਿੱਤਾ। ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਦੇ ਚੌਥੇ ਪਾਤਸ਼ਾਹ ਜੀ ਦੇ ਨਾਲ ਹੋਇਆ। ਉਸ ਸਮੇਂ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਨਹੀਂ ਮਿਲੀ ਸੀ। ਗੁਰੂ ਰਾਮਦਾਸ ਜੀ ਤੀਸਰੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਸਨ। ਤੀਸਰੇ ਪਾਤਸ਼ਾਹ ਜੀ ਨੇ ਦੇਖਿਆ ਕਿ ਗੋਇੰਦਵਾਲ ਸਾਹਿਬ ਗੁਰੂ ਰਾਮਦਾਸ ਜੀ ਦੇ ਨਾਲ ਕਈ ਗੁਰੂ ਘਰ ਵਿੱਚੋਂ ਈਰਖਾ ਕਰਦੇ ਹਨ, ਕਿਉਂਕਿ ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ ਤੀਸਰੇ ਪਾਤਸ਼ਾਹ ਜੀ ਦੇ ਕੋਲ ਹੀ ਰਹਿੰਦੇ ਸਨ। ਤੀਸਰੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਦੀ ਸੇਵਾ ਤੋਂ ਬਹੁਤ ਖੁਸ਼ ਸਨ, ਜਿਸ ਕਰਕੇ ਗੁਰੂ ਰਾਮਦਾਸ ਜੀ ਤੋਂ ਕਈ ਈਰਖਾ ਕਰਦੇ ਸਨ। ਤੀਸਰੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਕਬਰ ਬਾਦਸ਼ਾਹ ਜੋ ਦੋ ਕਿੱਲੇ ਦਾ ਪਟਾ ਬੀਬੀ ਭਾਨੀ ਜੀ ਨੂੰ ਦੇ ਕੇ ਗਿਆ ਸੀ, ਉਹ ਜਗ੍ਹਾ ਦੇਖੀ ਜਾਵੇ। ਤੀਸਰੇ ਪਾਤਸ਼ਾਹ ਜੀ ਨੇ ਗੁਰੂ ਰਾਮਦਾਸ ਜੀ ਨੂੰ ਉਹ ਜਗ੍ਹਾ ਦੇਖਣ ਲਈ ਭੇਜ ਦਿੱਤਾ। ਗੁਰੂ ਰਾਮਦਾਸ ਜੀ ਕੁਝ ਸੇਵਕਾਂ ਦੇ ਨਾਲ ਉਸ ਜਗ੍ਹਾ ਨੂੰ ਦੇਖਣ ਲਈ ਚਲੇ ਗਏ। ਉਸ ਸਮੇਂ ਉਸ ਜਗ੍ਹਾ ਤੇ ਬੀਬੀ ਰਜਨੀ ਦੇ ਪਤੀ ਦਾ ਉੱਥੇ ਰੌਲਾ ਪੈ ਰਿਹਾ ਸੀ। ਬੀਬੀ ਰਜਨੀ ਪੱਟੀ ਦੇ ਰਾਜੇ ਦੁਨੀ ਚੰਦ ਦੀ ਸਭ ਤੋਂ ਛੋਟੀ ਲੜਕੀ ਸੀ। ਦੁਨੀ ਚੰਦ ਦੇ ਛੇ ਲੜਕੀਆਂ ਹੋ ਚੁੱਕੀਆਂ ਸਨ। ਦੁਨੀ ਚੰਦ ਰਾਜਾ ਸ਼ਰਾਬ ਪੀਂਦਾ ਸੀ। ਜਦੋਂ ਦੁਨੀ ਚੰਦ ਦੀ ਘਰਵਾਲੀ ਦੇ ਸੱਤਵੀਂ ਔਲਾਦ ਹੋਣ ਵਾਲੀ ਸੀ, ਉਦੋਂ ਦੁਨੀ ਚੰਦ ਤੇ ਦੁਨੀ ਚੰਦ ਦੀ ਘਰਵਾਲੀ ਮੰਦਰ ਵਿੱਚ ਜਾਇਆ ਕਰਦੇ ਸਨ ਤੇ ਉੱਥੇ ਸੇਵਾ ਸਿਮਰਨ ਕਰਿਆ ਕਰਦੇ ਸਨ। ਦੁਨੀ ਚੰਦ ਦੀ ਘਰਵਾਲੀ ਮੰਦਰ ਦੇ ਵਿੱਚ ਬੈਠ ਕੇ ਰਾਮ ਰਾਮ ਜਪਿਆ ਕਰਦੀ ਸੀ। ਦੁਨੀ ਚੰਦ ਵੀ ਮੰਦਰ ਵਿੱਚ ਜਾਣ ਲੱਗ ਪਿਆ ਸੀ, ਪਰ ਉਸ ਨੇ ਸ਼ਰਾਬ ਪੀਣੀ ਨਹੀਂ ਛੱਡੀ, ਜਿਸ ਕਰਕੇ ਰਾਜੇ ਦੀ ਸੱਤਵੀਂ ਔਲਾਦ ਵੀ ਲੜਕੀ ਹੀ ਹੋ ਗਈ। ਉਹ ਲੜਕੀ ਬੀਬੀ ਰਜਨੀ ਸੀ। ਜਦੋਂ ਬੀਬੀ ਰਜਨੀ ਥੋੜ੍ਹੀ ਵੱਡੀ ਹੋਈ ਤਾਂ ਉਹ ਵੀ ਮੰਦਰ ਜਾਣ ਲੱਗ ਪਈ। ਇੱਕ ਦਿਨ ਜਦੋਂ ਰਾਜਾ ਆਪਣੀ ਕਚਹਿਰੀ ਵਿੱਚੋਂ ਘਰੇ ਆਇਆ ਤਾਂ ਉਸ ਦੀਆਂ ਸਾਰੀਆਂ ਲੜਕੀਆਂ ਉਸ ਦੇ ਕੋਲ ਆ ਗਈਆਂ। ਰਾਜੇ ਨੇ ਪੁੱਛਿਆ ਕਿ ਰਜਨੀ ਕਿੱਥੇ ਹੈ? ਉਹਨੇ ਕਿਹਾ ਕਿ ਰਜਨੀ ਮੰਦਰ ਵਿੱਚ ਗਈ ਹੈ। ਰਾਜਾ ਇਹ ਸੁਣ ਕੇ ਬੜਾ ਕ੍ਰੋਧਵਾਨ ਹੋਇਆ। ਉਸਨੇ ਕਿਹਾ, ਰਜਨੀ ਨੂੰ ਮੰਦਰ ਵਿੱਚ ਲੈ ਆਓ। ਰਜਨੀ ਨੂੰ ਮੰਦਰ ਵਿੱਚੋਂ ਲੈ ਆਂਦਾ ਤੇ ਰਾਜੇ ਨੇ ਰਜਨੀ ਨੂੰ ਕਿਹਾ, ਪੁੱਤਰੀ, ਤੂੰ ਮੰਦਰ ਵਿੱਚ ਕੀ ਕਰਨ ਗਈ ਸੀ? ਉੱਥੇ ਕੀ ਪਿਆ ਹੈ? ਮੈਂ ਰਾਜਾ ਹਾਂ, ਮੈਂ ਤੇਰਾ ਵਿਆਹ ਕਰਨਾ ਹੈ, ਮੈਂ ਤੇਰਾ ਸਾਰਾ ਕੁਝ ਸਵਾਰਨਾ ਹੈ। ਮੇਰਾ ਦਿੱਤਾ ਹੋਇਆ ਤੁਸੀਂ ਸੱਤੋਂ ਭੈਣਾਂ ਖਾਂਦੀਆਂ ਹੋ। ਸਾਧ ਸੰਗਤ ਜੀ, ਜੋ ਬੰਦਾ ਆਪਣੀਆਂ ਮਾੜੀਆਂ ਆਦਤਾਂ ਨਹੀਂ ਛੱਡਦਾ, ਉਹ ਕਦੇ ਵੀ ਆਪਣੇ ਵਿੱਚ ਕਸੂਰ ਨਹੀਂ ਕੱਢਦਾ। ਉਹ ਥੋੜ੍ਹੀ ਦੇਰ ਪਰਮਾਤਮਾ ਦਾ ਨਾਮ ਜਪਣ ਤੋਂ ਬਾਅਦ ਜਦੋਂ ਉਸ ਨੂੰ ਦਾਤ ਨਹੀਂ ਮਿਲਦੀ ਤਾਂ ਉਹ ਭਗਵਾਨ ਦੀ ਨਿੰਦਿਆ ਕਰਨ ਲੱਗ ਜਾਂਦਾ ਹੈ।
ਆਪਾਂ ਬਹੁਤ ਲੋਕ ਇਸ ਤਰ੍ਹਾਂ ਦੇ ਦੇਖਦੇ ਹਾਂ ਜਿਹੜੇ ਥੋੜ੍ਹਾ ਸਮਾਂ ਗੁਰਦੁਆਰਾ ਮੰਦਿਰ ਵਿੱਚ ਜਾਂਦੇ ਹਨ ਤੇ ਪਾਠ ਪੂਜਾ ਆਪਣੇ ਮਤਲਬ ਦੇ ਵਾਸਤੇ ਕਰਦੇ ਹਨ, ਪਰ ਜਦੋਂ ਉਹਨਾਂ ਨੂੰ ਮਨਚਾਹੀ ਦਾਤ ਨਹੀਂ ਪ੍ਰਾਪਤ ਹੁੰਦੀ ਤਾਂ ਉਹ ਰੱਬ ਦੀ ਨਿੰਦਿਆ ਕਰਨ ਲੱਗ ਜਾਂਦੇ ਹਨ। ਉਹ ਇਹ ਨਹੀਂ ਦੇਖਦੇ ਕਿ ਅਸੀਂ ਆਪਣੇ ਮਾੜੇ ਕਰਮ ਕਰਨੇ ਨਹੀਂ ਛੱਡੇ, ਅਸੀਂ ਨਸ਼ਾ ਨਹੀਂ ਛੱਡਿਆ, ਅਸੀਂ ਲੋਕਾਂ ਦੇ ਨਾਲ ਗੱਲਾਂ ਮਾਰਨੀਆਂ ਨਹੀਂ ਛੱਡੀਆਂ। ਇਸੇ ਤਰ੍ਹਾਂ ਉਹ ਦੁਨੀ ਚੰਦ ਰਾਜਾ ਰੱਬ ਦੀ ਨਿੰਦਿਆ ਕਰਨ ਲੱਗ ਪਿਆ ਸੀ, ਕਿਉਂਕਿ ਉਸ ਦੇ ਇੱਕ ਵੀ ਪੁੱਤਰ ਨਹੀਂ ਹੋਇਆ ਸੀ, ਉਸ ਦੇ ਸੱਤ ਲੜਕੀਆਂ ਹੋ ਗਈਆਂ ਸਨ। ਦੁਨੀ ਚੰਦ ਰਾਜੇ ਨੇ ਕਿਹਾ ਕਿ ਤੁਸੀਂ ਸਾਰੀਆਂ ਭੈਣਾਂ ਮੇਰਾ ਦਿੱਤਾ ਹੋਇਆ ਖਾਂਦੀਆਂ ਹੋ। ਰਜਨੀ ਨੂੰ ਮਾਤਾ ਦੀ ਕੁੱਖ ਵਿੱਚ ਹੀ ਗਿਆਨ ਹੋ ਗਿਆ ਸੀ, ਕਿਉਂਕਿ ਜਦੋਂ ਰਜਨੀ ਦਾ ਜਨਮ ਹੋਣ ਵਾਲਾ ਸੀ ਉਸ ਸਮੇਂ ਉਸ ਦੀ ਮਾਤਾ ਮੰਦਰ ਵਿੱਚ ਬੈਠ ਕੇ ਰਾਮ ਰਾਮ ਦਾ ਭਜਨ ਕਰਿਆ ਕਰਦੀ ਸੀ। ਉਸ ਦਾ ਮਨ ਸੱਚਾ ਸੀ। ਦੁਨੀ ਚੰਦ ਦੀ ਇਹ ਗੱਲ ਸੁਣ ਕੇ ਰਜਨੀ ਨੇ ਕਿਹਾ ਕਿ ਸਾਰੀ ਦੁਨੀਆ ਅਕਾਲ ਪੁਰਖ ਦਾ ਦਿੱਤਾ ਹੋਇਆ ਖਾਂਦੀ ਹੈ। ਰਜਨੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਮੈਂ ਉਸ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ, ਮੈਂ ਤੁਹਾਡਾ ਦਿੱਤਾ ਹੋਇਆ ਨਹੀਂ ਖਾਂਦੀ। ਇਹ ਸੁਣ ਕੇ ਦੁਨੀ ਚੰਦ ਰਾਜੇ ਨੂੰ ਬੜਾ ਕ੍ਰੋਧ ਆਇਆ। ਉਸਨੇ ਆਪਣੀਆਂ ਸਾਰੀਆਂ ਲੜਕੀਆਂ ਨੂੰ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਹੋਇਆ ਖਾਂਦੀਆਂ ਹੋ? ਸਾਰੀਆਂ ਲੜਕੀਆਂ ਨੇ ਕਿਹਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੋਇਆ ਖਾਂਦੀਆਂ ਹਾਂ। ਪਰ ਰਜਨੀ ਨੇ ਫਿਰ ਉਹੀ ਗੱਲ ਕਹੀ ਕਿ ਮੈਂ ਉਸ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਰਜਨੀ ਨੂੰ ਸਾਰਿਆਂ ਨੇ ਬਹੁਤ ਸਮਝਾਇਆ, ਪਰ ਰਜਨੀ ਨਾ ਮੰਨੀ। ਰਾਜਾ ਨਸ਼ਈ ਸੀ। ਉਸਨੇ ਕਿਹਾ ਕਿ ਇਸ ਦਾ ਵਿਆਹ ਕਿਸੇ ਕੋਹੜੀ ਦੇ ਨਾਲ ਕਰ ਦਵੋ। ਬੀਬੀ ਰਜਨੀ ਨੂੰ ਸਾਰਿਆਂ ਨੇ ਬਹੁਤ ਸਮਝਾਇਆ ਕਿ ਤੂੰ ਕਹਿ ਦੇ ਕਿ ਮੈਂ ਤੇਰਾ ਦਿੱਤਾ ਖਾਂਦੀ ਹਾਂ, ਪਰ ਬੀਬੀ ਰਜਨੀ ਨੇ ਕਿਹਾ ਕਿ ਮੈਨੂੰ ਗਿਆਨ ਹੈ, ਮੈਂ ਝੂਠ ਨਹੀਂ ਬੋਲ ਸਕਦੀ, ਭਾਵੇਂ ਕੁਝ ਵੀ ਹੋ ਜਾਵੇ, ਮੈਂ ਤਾਂ ਪਰਮਾਤਮਾ ਦਾ ਦਿੱਤਾ ਹੋਇਆ ਹੀ ਖਾਂਦੀ ਹਾਂ। ਅਖੀਰ ਬੀਬੀ ਰਜਨੀ ਦਾ ਵਿਆਹ ਇੱਕ ਕੋਹੜੀ ਦੇ ਨਾਲ ਕਰ ਦਿੱਤਾ। ਉਸ ਸਮੇਂ ਬੀਬੀ ਰਜਨੀ ਦੀ ਉਮਰ ਇੱਕੀ ਸਾਲ ਦੀ ਸੀ। ਬੀਬੀ ਰਜਨੀ ਨੇ ਕਿਹਾ ਕਿ ਮੈਨੂੰ ਸਭ ਮਨਜ਼ੂਰ ਹੈ, ਇਹ ਕੋਹੜੀ ਪਤੀ ਵੀ ਮੇਰੇ ਕਰਮਾਂ ਦਾ ਹੀ ਹੈ। ਫਿਰ ਬੀਬੀ ਰਜਨੀ ਆਪਣੇ ਕੋਹੜੀ ਪਤੀ ਨੂੰ ਲੈ ਕੇ ਬਹੁਤ ਥਾਵਾਂ 'ਤੇ ਫਿਰਦੇ ਰਹੇ। ਕੁਝ ਸਮਾਂ ਲੰਘਣ ਤੋਂ ਬਾਅਦ ਇੱਕ ਦਿਨ ਬੀਬੀ ਰਜਨੀ ਆਪਣੇ ਪਤੀ ਨੂੰ ਇੱਕ ਛੱਪੜ ਦੇ ਕਿਨਾਰੇ ਛੱਡ ਕੇ ਕੋਈ ਕੰਮ ਕਰਨ ਵਾਸਤੇ ਚਲੀ ਗਈ। ਬੀਬੀ ਰਜਨੀ ਪ੍ਰਸ਼ਾਦਾ ਪਾਣੀ ਕਿਸੇ ਤੋਂ ਮੰਗ ਕੇ ਨਹੀਂ ਖਾਂਦੀ ਸੀ। ਉਹ ਕੋਈ ਨਾ ਕੋਈ ਹੱਥੀਂ ਕੰਮ ਕਰਕੇ ਜਾਂ ਸੇਵਾ ਕਰਕੇ ਫਿਰ ਪ੍ਰਸ਼ਾਦਾ ਪਾਣੀ ਛਕਦੀ ਸੀ, ਆਪਣੇ ਪਤੀ ਨੂੰ ਛਕਾਉਂਦੀ ਸੀ। ਸਾਧ ਸੰਗਤ ਜੀ, ਸੱਚ 'ਤੇ ਚੱਲਣਾ ਸਭ ਤੋਂ ਔਖਾ ਕੰਮ ਹੈ। ਜਦੋਂ ਬੀਬੀ ਰਜਨੀ ਆਪਣੇ ਪਤੀ ਨੂੰ ਇੱਕ ਛੱਪੜ ਦੇ ਕਿਨਾਰੇ 'ਤੇ ਛੱਡ ਕੇ ਕੋਈ ਕੰਮ ਕਰਨ ਲਈ ਗਈ ਤਾਂ ਉਸਦੇ ਪਤੀ ਨੇ ਦੇਖਿਆ ਕਿ ਛੱਪੜ ਦੇ ਵਿੱਚ ਕਾਲੇ ਕਾਂ ਚੁੱਭੀ ਮਾਰਦੇ ਹਨ ਤੇ ਚਿੱਟੇ ਹੰਸ ਬਣ ਕੇ ਨਿਕਲ ਰਹੇ ਹਨ। ਛੱਪੜ ਦੇ ਕਿਨਾਰੇ 'ਤੇ ਇੱਕ ਬੇਰੀ ਲੱਗੀ ਹੋਈ ਸੀ। ਬੀਬੀ ਰਜਨੀ ਦਾ ਪਤੀ ਬੇਰੀ ਦੀਆਂ ਟਹਿਣੀਆਂ ਨੂੰ ਪਕੜ ਕੇ ਹੌਲੀ-ਹੌਲੀ ਉਸ ਛੱਪੜ ਦੇ ਵਿੱਚ ਵੜ ਗਿਆ। ਉਸੇ ਸਮੇਂ ਉਸ ਦਾ ਸਾਰਾ ਕੋਹੜ ਠੀਕ ਹੋ ਗਿਆ, ਉਸ ਦਾ ਸਰੀਰ ਕੰਚਨ ਵਰਗਾ ਬਣ ਗਿਆ। ਫਿਰ ਉਹ ਛੱਪੜ ਵਿੱਚੋਂ ਬਾਹਰ ਨਿਕਲ ਕੇ ਬੈਠ ਗਿਆ। ਜਦੋਂ ਬੀਬੀ ਰਜਨੀ ਵਾਪਸ ਆਈ ਤਾਂ ਉਸਨੇ ਇੱਧਰ ਉੱਧਰ ਦੇਖਿਆ ਤਾਂ ਉਸਨੂੰ ਉਸਦਾ ਪਤੀ ਨਜ਼ਰ ਨਹੀਂ ਆਇਆ।
ਰਜਨੀ ਨੇ ਪੁੱਛਿਆ ਕਿ ਮੇਰਾ ਪਤੀ ਕਿੱਥੇ ਹੈ? ਰਜਨੀ ਦੇ ਪਤੀ ਨੇ ਕਿਹਾ ਕਿ ਮੈਂ ਤੇਰਾ ਪਤੀ ਹਾਂ। ਰਜਨੀ ਨੇ ਕਿਹਾ ਕਿ ਤੂੰ ਮੇਰਾ ਪਤੀ ਨਹੀਂ, ਮੇਰੇ ਪਤੀ ਨੂੰ ਤਾਂ ਕੋਹੜ ਹੋਇਆ ਹੈ। ਰਜਨੀ ਨੇ ਸੋਚਿਆ ਕਿ ਇਸ ਨੇ ਮੇਰੇ ਪਤੀ ਨੂੰ ਛੱਪੜ ਵਿੱਚ ਡੁਬੋ ਦਿੱਤਾ ਹੈ ਤੇ ਉਸ ਦੀ ਜਗ੍ਹਾ ਤੇ ਇਹ ਆਪ ਬੈਠ ਗਿਆ ਹੈ। ਜਦੋਂ ਇਸ ਤਰ੍ਹਾਂ ਰੌਲਾ ਪੈਣ ਲੱਗਿਆ ਤਾਂ ਲੋਕ ਇਕੱਠੇ ਹੋ ਗਏ। ਬੀਬੀ ਰਜਨੀ ਨੇ ਕਿਹਾ ਕਿ ਮੇਰਾ ਪਤੀ ਨਹੀਂ ਹੈ। ਉਸ ਸਮੇਂ ਗੁਰੂ ਰਾਮਦਾਸ ਜੀ ਕੁਝ ਸਿੱਖਾਂ ਸੇਵਕਾਂ ਦੇ ਨਾਲ ਕੋਠਾ ਸਾਹਿਬ ਵਿੱਚ ਬੈਠੇ ਸਨ। ਉਸ ਸਮੇਂ ਇੱਕ ਕੋਠਾ ਬਣਿਆ ਹੋਇਆ ਸੀ ਜੋ ਹਰਿਮੰਦਰ ਸਾਹਿਬ ਅਕਾਲ ਤਖਤ ਦੇ ਥੱਲੇ ਵਾਲੇ ਪਾਸੇ ਹੈ। ਗੁਰੂ ਰਾਮਦਾਸ ਜੀ ਉਸ ਸਮੇਂ ਤੀਸਰੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਪੰਜੀ ਕਿੱਲਿਆਂ ਵਾਲੀ ਜਗ੍ਹਾ ਨੂੰ ਦੇਖਣ ਲਈ ਆਏ ਹੋਏ ਸਨ। ਬੀਬੀ ਰਜਨੀ ਦੇ ਪਤੀ ਦਾ ਰੌਲਾ ਪੈਂਦਾ ਪੈਂਦਾ ਗੁਰੂ ਰਾਮਦਾਸ ਜੀ ਦੇ ਕੋਲ ਪਹੁੰਚ ਗਿਆ। ਜ਼ਿਆਦਾਤਰ ਆਪਾਂ ਜਿੰਨੀਆਂ ਵੀ ਸਾਖੀਆਂ ਸੁਣਦੇ ਹਾਂ, ਉਸ ਵਿੱਚ ਬੀਬੀ ਰਜਨੀ ਤੇ ਉਸਦੇ ਪਤੀ ਦੀ ਸਾਖੀ ਸੁਣਾਈ ਜਾਂਦੀ ਹੈ ਕਿ ਬੇਰੀ ਨੂੰ ਪਕੜ ਕੇ ਉਸਦਾ ਪਤੀ ਛੱਪੜ ਵਿੱਚ ਵੜ ਗਿਆ ਸੀ ਤੇ ਉਸਦੇ ਪਤੀ ਦਾ ਕੋਹੜ ਠੀਕ ਹੋ ਗਿਆ ਸੀ। ਪਰ ਜੋ ਅਸਲੀ ਸਾਖੀ ਹੈ ਉਹ ਇਹ ਹੈ ਕਿ ਉਸ ਸਮੇਂ ਗੁਰੂ ਰਾਮਦਾਸ ਜੀ ਵੀ ਉੱਥੇ ਮੌਜੂਦ ਸਨ। ਜਦੋਂ ਬੀਬੀ ਰਜਨੀ ਦਾ ਰੌਲਾ ਗੁਰੂ ਰਾਮਦਾਸ ਜੀ ਦੇ ਕੋਲ ਪਹੁੰਚਿਆ ਤਾਂ ਗੁਰੂ ਰਾਮਦਾਸ ਜੀ ਕੋਠਾ ਸਾਹਿਬ ਤੋਂ ਉੱਠ ਕੇ ਦੁੱਖ ਭੰਜਨੀ ਬੇਰੀ ਦੇ ਕੋਲ ਆ ਗਏ। ਰਜਨੀ ਗੁਰੂ ਰਾਮਦਾਸ ਜੀ ਨੂੰ ਕਿਹਾ ਕਿ ਇਹ ਮੇਰਾ ਪਤੀ ਨਹੀਂ ਹੈ, ਮੇਰੇ ਪਤੀ ਦੇ ਸਾਰੇ ਕੋਹੜ ਸੀ। ਇਸ ਨੇ ਮੇਰੇ ਪਤੀ ਨੂੰ ਇਸ ਛੱਪੜ ਦੇ ਵਿੱਚ ਡੁਬੋ ਦਿੱਤਾ ਹੈ ਤੇ ਆਪ ਉਸ ਦੀ ਜਗ੍ਹਾ ਤੇ ਬੈਠ ਗਿਆ ਹੈ। ਗੁਰੂ ਰਾਮਦਾਸ ਜੀ ਨੇ ਫਰਮਾਇਆ ਕਿ ਬੀਬਾ, ਵੈਸੇ ਤੇਰਾ ਪਤੀ ਇਹੀ ਹੈ, ਪਰ ਬੀਬੀ ਰਜਨੀ ਫਿਰ ਵੀ ਨਹੀਂ ਮੰਨੀ। ਬੀਬੀ ਰਜਨੀ ਸੱਚ ਤੇ ਚੱਲਣ ਵਾਲੀ ਬੀਬੀ ਸੀ। ਰਜਨੀ ਦੇ ਪਤੀ ਨੇ ਗੁਰੂ ਰਾਮਦਾਸ ਜੀ ਨੂੰ ਕਿਹਾ ਕਿ ਮੈਂ ਬੇਰੀ ਦੀਆਂ ਟਹਿਣੀਆਂ ਨੂੰ ਪਕੜ ਕੇ ਇਸ ਛੱਪੜ ਵਿੱਚ ਵੜਿਆ ਸੀ ਤੇ ਮੇਰਾ ਸਾਰਾ ਸਰੀਰ ਕੰਚਨ ਵਰਗਾ ਹੋ ਗਿਆ, ਭਾਵ ਮੇਰਾ ਸਾਰਾ ਕੋਹੜ ਠੀਕ ਹੋ ਗਿਆ। ਬੀਬੀ ਰਜਨੀ ਦੇ ਪਤੀ ਨੇ ਗੁਰੂ ਰਾਮਦਾਸ ਜੀ ਨੂੰ ਕਿਹਾ ਕਿ ਮੈਂ ਪਹਿਲਾਂ ਇਸ ਛੱਪੜ ਦੇ ਵਿੱਚੋਂ ਕਾਲੇ ਕਾਂ ਹੰਸ ਬਣ ਬਣ ਕੇ ਨਿਕਲਦੇ ਦੇਖੇ ਸਨ, ਫਿਰ ਮੈਂ ਬੇਰੀ ਦੀਆਂ ਟਹਿਣੀਆਂ ਪਕੜ ਕੇ ਇਸ ਛੱਪੜ ਦੇ ਵਿੱਚ ਵੜ ਗਿਆ, ਜਿਸ ਨਾਲ ਮੇਰਾ ਸਾਰਾ ਸਰੀਰ ਕੰਚਨ ਵਰਗਾ ਹੋ ਗਿਆ, ਭਾਵ ਮੇਰਾ ਸਾਰਾ ਕੋਹੜ ਠੀਕ ਹੋ ਗਿਆ। ਬੀਬੀ ਰਜਨੀ ਦੇ ਪਤੀ ਨੇ ਕਿਹਾ ਕਿ ਮੈਂ ਆਪਣਾ ਇੱਕ ਹੱਥ ਜਿਸ ਨਾਲ ਟਾਹਣੀਆਂ ਪਕੜੀਆਂ ਸਨ, ਇਹ ਇਸ ਵਿੱਚ ਨਹੀਂ ਪਾਇਆ, ਇਸ ਹੱਥ ਤੇ ਮੇਰੇ ਅਜੇ ਵੀ ਕੋਹੜ ਹੈ। ਗੁਰੂ ਰਾਮਦਾਸ ਜੀ ਨੇ ਫਰਮਾਇਆ ਕਿ ਬੀਬਾ, ਜੇ ਇਸ ਦੇ ਹੱਥ ਦਾ ਕੋਹੜ ਇਸ ਜਲ ਵਿੱਚ ਪਾਉਣ ਤੇ ਠੀਕ ਹੋ ਗਿਆ ਤਾਂ ਤੂੰ ਮੰਨ ਜਾਵੇਂਗੀ ਕਿ ਇਹੀ ਤੇਰਾ ਪਤੀ ਹੈ। ਬੀਬੀ ਰਜਨੀ ਨੇ ਕਿਹਾ ਕਿ ਹਾਂਜੀ, ਫਿਰ ਮੈਨੂੰ ਯਕੀਨ ਹੋ ਜਾਵੇਗਾ ਕਿ ਇਹੀ ਮੇਰਾ ਪਤੀ ਹੈ। ਫਿਰ ਬੀਬੀ ਰਜਨੀ ਦੇ ਪਤੀ ਨੇ ਆਪਣਾ ਹੱਥ ਉਸ ਛੱਪੜ ਦੇ ਜਲ ਦੇ ਵਿੱਚ ਪਾਇਆ ਤਾਂ ਉਸੇ ਸਮੇਂ ਉਸਦੇ ਪਤੀ ਦੇ ਹੱਥ ਦਾ ਕੋਹੜ ਬਿਲਕੁਲ ਠੀਕ ਹੋ ਗਿਆ, ਉਸ ਦਾ ਹੱਥ ਕੰਚਨ ਵਰਗਾ ਹੋ ਗਿਆ। ਇਹ ਚਮਤਕਾਰ ਦੇਖ ਕੇ ਸਾਰੇ ਲੋਕ ਬਹੁਤ ਹੈਰਾਨ ਹੋਏ। ਇਸ ਕੌਤਕ ਤੋਂ ਬਾਅਦ ਤੀਸਰੇ ਪਾਤਸ਼ਾਹ ਜੀ ਨੇ ਗੁਰੂ ਰਾਮਦਾਸ ਜੀ ਦੀ ਡਿਊਟੀ ਪੱਕੀ ਹੀ ਇਸ ਜਗ੍ਹਾ ਤੇ ਲਗਾ ਦਿੱਤੀ।
ਇਸ ਜਗ੍ਹਾ ਤੇ ਸਭ ਤੋਂ ਪਹਿਲਾਂ ਬੀਬੀ ਰਜਨੀ ਤੇ ਉਸਦਾ ਪਤੀ ਸੇਵਾ ਕਰਨ ਲੱਗੇ। ਉਧਰ ਦੁਨੀ ਚੰਦ ਰਾਜੇ ਦੀਆਂ ਸਾਰੀਆਂ ਲੜਕੀਆਂ ਦਾ ਵਿਆਹ ਹੋ ਗਿਆ। ਦੁਨੀ ਚੰਦ ਰਾਜੇ ਨੂੰ ਨਸ਼ੇ ਦੇ ਕਾਰਨ ਬਿਮਾਰੀ ਲੱਗ ਗਈ ਤੇ ਉਸਦਾ ਰਾਜ ਖੁੱਸ ਗਿਆ। ਉਸਦੀ ਇੰਨੇ ਭੈੜੇ ਹਾਲਾਤ ਹੋ ਗਏ। ਤੇ ਸਾਧ ਸੰਗਤ ਜੀ, ਇਹ ਜੁਗਾਂ ਜੁਗਾਂ ਤੋਂ ਬਹੁਤ ਹੀ ਭਗਤੀ ਤੇ ਸ਼ਕਤੀ ਵਾਲੀ ਜਗ੍ਹਾ ਹੈ। ਜਦੋਂ ਵੀ ਕੋਈ ਪੁਰਾਤਨ ਭਗਤੀ ਸ਼ਕਤੀ ਵਾਲੀ ਜਗ੍ਹਾ ਨੂੰ ਨਿਰੰਕਾਰ ਪ੍ਰਗਟ ਕਰਦਾ ਹੈ ਤਾਂ ਉੱਥੇ ਕੋਈ ਨਾ ਕੋਈ ਸ਼ਕਤੀ ਵਰਤਾਉਂਦਾ ਹੈ, ਉੱਥੇ ਕੋਈ ਨਾ ਕੋਈ ਚਮਤਕਾਰ ਕਰਦਾ ਹੈ, ਜਿਸ ਨਾਲ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਇੰਨੀ ਭਗਤੀ ਤੇ ਸ਼ਕਤੀ ਵਾਲੀ ਜਗ੍ਹਾ ਹੈ। ਅੱਜ ਵੀ ਸ਼੍ਰੀ ਹਰਿਮੰਦਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਕੇ ਤੇ ਹਰਿਮੰਦਰ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਹਰ ਰੋਜ਼ ਹੀ ਚਮਤਕਾਰ ਹੁੰਦੇ ਹਨ, ਹਰ ਰੋਜ਼ ਹੀ ਬਹੁਤ ਲੋਕਾਂ ਦੇ ਦੁੱਖ ਦੂਰ ਹੁੰਦੇ ਹਨ। ਤੇ ਸੰਗਤ ਜੀ, ਤੁਸੀਂ ਵੀ ਉਸ ਦਰ ਤੇ ਜਾਓ ਅਤੇ ਇਸ਼ਨਾਨ ਕਰੋ, ਤੁਹਾਡੇ ਵੀ ਸਾਰੇ ਦੁੱਖ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।